ਸੋ ਆਪਣੇ ਜਿਹੜਾ ਲਗਭਗ ਜੇ ਕਹਿਣਾ ਹੋਵੇ ਤਾਂ ਅੱਠਵਾਂ ਸ਼ਹੀਦ ਸਾਡੇ ਕਰਨੈਲ ਸਿੰਘ, ਸਾਡਾ ਬਜ਼ੁਰਗ, ਸਾਡੇ ਸਟੇਜ ਤੇ ਜਿਹੜੀ ਉਹਦੀ ਹੈ ਡੈੱਡ ਬੋਡੀ ਪਹੁੰਚ ਚੁੱਕੀ ਹੈ। ਸੋ ਅਸੀਂ ਅੰਤਮ ਜਿਹੜੀ ਵਿਦਾਇਗੀ ਹੈ ਉਹਨੂੰ ਆਪਣੇ ਇਸ ਮੋਰਚੇ ਵੱਲੋਂ ਦੇ ਕੇ ਵਿਦਾ ਕਰ ਰਹੇ ਹਾਂ। ਸੋ ਇਸ ਕਰਕੇ ਕਿ ਸਾਡੀ ਕੇਂਦਰੀ ਨਿਕੰਮੀ ਸਰਕਾਰ ਦੇ ਕਾਰਨਾਂ ਕਰਕੇ ਸਾਡੇ ਜਿਹੜੇ ਸਾਡੇ ਹੱਥਾਂ ਦੇ ਵਿੱਚੋਂ, ਸਾਡੇ ਬੁੱਕਲ ਦੇ ਵਿੱਚੋਂ ਸਾਡੇ ਲਗਾਤਾਰ ਨੌਜਵਾਨ ਤੇ ਕਿਸਾਨ ਬਜ਼ੁਰਗ ਹੱਥਾਂ ਚੋਂ ਨਿਕਲ ਰਹੇ ਨੇ, ਜਿਸ ਕਰਕੇ ਇਹ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਨੀਆਂ ਮੰਗਾਂ ਉਹ ਸਾਰੀ ਤੁਰੰਤ ਲਾਗੂ ਕਰੀਏ। ਕਿਸਾਨ ਆਪਣੇ ਘਰਾਂ ਦੇ ਵਿੱਚ ਆਪਣੇ ਆ ਜਿਹੜੇ ਛੱਡ ਕੇ ਆਏ ਨੇ ਕੰਮਕਾਰ, ਉਹਨਾਂ ਕੰਮਾਂ ਕਾਰਾਂ ਤੇ ਮੁੜ ਜੁੜਨ। ਸੋ ਇਸ ਕਰਕੇ ਅੱਜ ਅਸੀਂ ਜਿਹੜੀ ਸਾਡੇ ਇਸ ਭਰਾ ਦੀ ਅੱਠਵੀਂ ਸ਼ਹਾਦਤ ਹੈ, ਉਹਨੂੰ ਆਪਾਂ ਇਸ ਮੰਚ ਤੋਂ ਜਿਹੜੀ ਅੰਤਮ ਵਿਦਾਇਗੀ ਦੇ ਰਹੇ ਹਾਂਗੇ। ਸੋ ਇਸ ਕਰਕੇ ਕਿ ਪਰਮਾਤਮਾ ਸਾਡੇ ਤੇ ਮਿਹਰ ਕਰੇ, ਪਰਮਾਤਮਾ ਇਸ ਮੋਰਚੇ ਨੂੰ ਕਲਾ ਬਖਸ਼ੇ, ਸ਼ਕਤੀ ਦੇਵੇ ਤੇ ਸਾਡੇ ਇਹ ਹਾਦਸੇ, ਇਹ ਘਟਨਾਵਾਂ ਨਾ ਵਾਪਰੀਆਂ ਜਾਣ ਔਰ ਅਸੀਂ ਹੱਸਦੇ ਵਸਦੇ ਆਪਣਾ ਮੋਰਚਾ ਫਤਿਹ ਕਰਕੇ ਵਾਪਸ ਜਾਈਏ।